ਮੈਂ ਮੰਗਿਆ ਇੱਕ ਫੁੱਲ, ਤੂੰ ਗੁਲਿਸਤਾਨ ਸਜਾਏ। ਮੈਂ ਚਾਹੀ ਇੱਕ ਬੂੰਦ, ਤੂੰ ਸਾਗਰ ਉਮੜਾਏ। ਮੈਂ ਚਾਹੀ ਇੱਕ ਬੂੰਦ, ਤੂੰ ਸਾਗਰ ਉਮੜਾਏ। ਮੈਂ ਮੰਗਾਂ ਹਨੇਰੇ 'ਚ ਜੀਵਨ ਦੀ ਜੋਤੀ, ਲਖਾਂ ਤੇਰੀ ਰਹਿਮਤ ਨੇ ਦੀਵੇ ਜਗਾਏ। ਮੈਂ ਤੇ ਇੱਕ ਫੁੱਲ ਹੀ ਮੰਗਿਆ ਸੀ, ਤੂੰ ਬਗੀਚਾ ਮੇਰੇ ਹਵਾਲੇ ਕਰ ਦਿੱਤਾ। ਮੈਂ ਤੇ ਇੱਕ ਬੂੰਦ ਤੇਰੇ ਕੋਲ ਮੰਗੀ ਸੀ, ਤੂੰ ਸਾਗਰ ਉਂਡੇਲ ਕੇ ਰੱਖ ਦਿੱਤਾ। ਮੈਂ ਤੇ ਕਿਧਰੇ ਇੱਕ ਜਲਦਾ ਹੋਇਆ ਦੀਵਾ ਮੰਗਿਆ ਸੀ, ਮੈਨੂੰ ਰਸਤਾ ਦਿਸ ਪਵੇ, ਤੂੰ ਹਜ਼ਾਰਾਂ ਦੀਵੇ ਜਲਾ ਦਿੱਤੇ। ਪਰਮਾਤਮਾ ਦਾ ਦੇਣਾ ਸਦਾ ਜ਼ਿਆਦਾ ਹੈ, ਸਦਾ ਜ਼ਿਆਦਾ ਹੈ, ਸਦਾ ਜ਼ਿਆਦਾ ਹੈ। ਮਨੁੱਖ ਦੀ ਪਾਤਰਤਾ ਹਰ ਵਕਤ ਛੋਟੀ ਹੈ, ਹਰ ਵਕਤ ਛੋਟੀ ਹੈ, ਹਰ ਵਕਤ ਛੋਟੀ ਹੈ।